ਰੀਛੇ ਬਾਡੀ ਬਾਰੇ ਹਾਂ ਨੀਡ ਬਾਰੇ ਜਿਹੜਾ ਨੀਡ ਲੀਕ ਨੂੰ ਉੱਦਾ ਹੋਇਆ ਮੈਂ ਤੁਹਾਨੂੰ 20 ਜੂਨ ਤੋਂ ਫੋਨ ਕਰ ਰਿਹਾ ਸੀ ਤੁਸੀਂ ਇੱਕ ਵਾਰੀ ਮੇਰਾ ਫੋਨ ਚੁੱਕਿਆ ਉਸ ਤੋਂ ਬਾਅਦ ਤੁਸੀਂ ਮੇਰਾ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਫੋਨ ਚੁੱਕਿਆ ਤੁਸੀਂ ਕਹਿੰਦੇ ਮੈਂ ਪਾਰਲੀਮੈਂਟ ਬਿਜ਼ੀ ਆ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਸਾਰੀ ਦੱਸੀ ਸੀ ਕਿ ਮੇਰੇ ਬੇਟੇ ਨਾਲ ਇਹਨਾਂ ਡਿਪਰੈਸ਼ਨ ਚ ਆ ਗਿਆ ਉਹਨਾਂ ਨੂੰ ਮੈਨੂੰ ਹੁਣ ਵੀ ਪਤਾ ਹੈ ਹੁਣ ਅਗਲੀ ਗੱਲ ਦੱਸਦਾ ਤੁਸੀਂ ਮੈਨੂੰ ਇਹ ਆਖਿਆ ਸੀ ਕਿ ਰਾਜਾ ਜੀ ਮੇਰਾ ਮੁੰਡਾ ਡਿਪਰੈਸ਼ਨ ਚ ਹੈਗਾ ਤੁਸੀਂ ਉੱਥੇ ਆਉਣਾ ਤੇ ਮੇਰੇ ਮੁੰਡੇ ਨੂੰ ਮੇਰੇ ਘਰ ਆ ਕੇ ਨਾ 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 ਤੁਸੀਂ ਆਖਿਆ ਸੀ ਪਰ ਮੇਰੇ ਬੇਟੇ ਕੋਲੇ ਜੇ ਤੁਸੀਂ ਇੱਕ ਵਾਰੀ ਘਰ ਆ ਜਾਓ ਤੁਹਾਡਾ ਨਾਮ ਵਰੁੰ ਦੇ ਨਾਮ ਤੇ ਮੈਨੂੰ ਇੱਕ ਵਟਸਐਪ ਕੇ ਜਦੋਂ ਤੁਸੀਂ ਕਾਲ ਕਰਦੇ ਆ ਹਰੀਸ਼ ਦੇ ਨਾਮ ਤੇ ਹਰੀਸ਼ ਦੇ ਨਾਮ ਤੇ ਮੈਨੂੰ ਵਟਸਐਪ ਕਾਲ ਆਉਂਦੀ ਹੈ ਤੁਸੀਂ ਕਹਿੰਦੇ ਹੋ ਇਹ ਮਸਲਾ ਤੁਸੀਂ ਪਾਰਲੀਮੈਂਟ ਚ ਜਿਹੜਾ ਕੀਤਾ ਸੀ ਉਸ ਤੋਂ ਬਾਅਦ ਹਾਂਜੀ ਧਰ ਨਾਲ ਹਾਂਜੀ ਧਰ ਨਾਲ ਚੰਡੀਗੜ੍ਹ ਉਸ ਤੋਂ ਬਾਅਦ ਉਸ ਤੋਂ ਬਾਅਦ ਕੋਈ ਉਸ ਚੀਜ਼ ਆ ਹਾਂਜੀ ਹਰੀ ਜੀ ਇਹ ਤੁਹਾਡਾ ਮਸਲਾ ਨਹੀਂ ਹੈ 3 ਲੱਖ ਪੰਜਾਬ ਦੇ ਲੋਕ ਬੱਚਿਆਂ ਨੇ ਇਹਦੇ ਚ ਹੋ ਹੈਗਾ ਇਹ ਸਾਡਾ ਮਸਲਾ ਹੈ ਰਾਹੁਲ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਨੀਟ ਦੇ ਉੱਤੇ ਅਸੀਂ ਇੱਕ ਧਰਨਾ ਲਾਇਆ ਇਹਦੇ ਤੇ ਨਿਰੰਤਰ ਲੜਾਈ ਚੱਲ ਰਹੀ ਹੈ ਅਸੀਂ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਨੀਟ ਦੇ ਉੱਤੇ ਸਾਨੂੰ ਡਿਸਕਸ਼ਨ ਚਾਹੀਦੀ ਹੈ ਇੱਕ ਦਿਨ ਸਦਨ ਅਸੀਂ ਇਹਦੇ ਤੇ 20 ਮਿੰਟਾਂ ਵਾਸਤੇ ਅਡਜਰਨ ਰਿਹਾ ਸੋ ਇਹ ਕੱਲੇ ਤੁਹਾਡੇ ਬੱਚੇ ਦਾ ਨਹੀਂ ਦੂਜੀ ਗੱਲ 3 ਲੱਖ ਬੱਚਾ ਹੈ ਨੀਟ ਦੇ ਐਗਜ਼ਾਮ ਹੋਰ ਵੀ ਲੁਧਿਆਣੇ ਦਿੱਤੇ ਹੋਣੇ ਹੈ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਘਰੇ ਆ ਕੇ ਤੁਹਾਡੇ ਬੱਚੇ ਨੂੰ ਮਿਲਾ ਪਰ ਮੈਂ 3 ਲੱਖ ਬੱਚੇ ਕੋਲੇ ਸ਼ਾਇਦ ਨਾ ਜਾ ਸਕਾਂ। ਹਾਂ ਜੀ ਸਰ ਕਿਉਂ ਬੜ ਮੈਂ ਤੁਹਾਨੂੰ ਇਹ ਕਹਿ ਰਿਹਾ ਮੈਨੂੰ ਥੋੜਾ ਜਿਹਾ ਟਾਈਮ ਚਾਹੀਦਾ ਤੁਹਾਡੇ ਲਈ ਤੁਹਾਡੇ ਤੁਹਾਡੇ ਕੋਲੋਂ ਕਿ ਮੈਂ ਤੁਹਾਡੇ ਕੋਲ ਮਿਲਾਂ ਆਪਣੇ ਬੱਚੇ ਲੈ ਕੇ ਆਵਾਂ ਮੇਰੇ ਬੱਚੇ ਥੋੜਾ ਤੁਸੀਂ ਆਜੋ ਆਜ ਜੀ ਮੈਂ ਤਾਂ ਸਰ ਕਿੰਨੇ ਫੋਨ ਕਰ ਰਿਹਾ ਤੁਹਾਨੂੰ 20 ਜੂਨ ਤੋਂ ਫੋਨ ਕਰ ਰਿਹਾ ਉਸ ਤੋਂ ਬਾਅਦ ਆਪਣੇ ਹਰੀ ਜੀ ਹਰੀ ਜੀ ਏਰੀ ਜੀ ਮੈਂ ਅੱਜ ਵੀ ਅੱਜ ਵੀ ਕਹਿਣਾ ਪਰਸੋਂ ਵੀ ਕਹਿਣਾ ਮੇਰੇ ਕੋਲੇ ਕੋਈ ਇਦਾਂ ਟਾਈਮ ਨਹੀਂ ਆ ਠੀਕ ਹੈ ਜੀ ਇੱਕ ਮਿੰਟ ਇੱਕ ਮਿੰਟ ਨਾ ਨਾ ਸੁਣੋ ਤੁਸੀਂ ਮੈਂ 20 ਜੂਨ ਤੋਂ ਬਾਅਦ ਜਦੋਂ ਜਿੱਤਿਆ ਮੈਂ ਤੁਰੰਤ ਚਲਾ ਗਿਆ ਜਿੱਤਣ ਤੋਂ ਬਾਅਦ ਉੱਥੇ ਪਾਰਲੀਮੈਂਟ ਪਾਰਲੀਮੈਂਟ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ ਬਾਈ ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਹਾਂ ਅੱਜ ਤੁਸੀਂ ਆਪ ਦੇ ਬੱਚੇ ਨੂੰ ਕਿਸੇ ਵੇਲੇ ਵੀ ਮੇਰੇ ਕੋਲ ਲੈ ਕੇ ਆ ਸਕਦੇ ਹੋ ਮੈਂ ਚੰਡੀਗੜ੍ਹ ਹੋਂ ਨੇ ਉਰੇ ਤੇ ਵੀ ਤੁਸੀਂ ਮੇਰਾ ਘਰ ਦਾ ਐਡਰੈਸ ਲੈ ਲਓ ਉੱਥੇ ਵੀ ਤੁਸੀਂ ਆ ਸਕਦੇ ਹੋ ਪਰ ਮੇਰੀ ਬੇਨਤੀ ਹੈ ਰੀਜੀ ਮੈਂ ਤੁਹਾਡੇ 5-7 ਵਾਰੀ ਫੋਨ ਚੱਕੇ ਪਰ ਮੈਂ ਉਹ 24 ਘੰਟੇ ਜਿਹੜਾ ਫੋਨ ਹੈ ਟੂ ਬੀ ਵੈਰੀ ਓਨੈਸਟ ਇੱਕ ਮੁੱਦੇ ਆਸੇ ਇੱਕ ਬੰਦੇ ਦਾ ਸ਼ਾਇਦ ਮੈਂ ਗਾਂ ਤੋਂ ਵੀ ਅਟੈਂਡ ਨਾ ਕਰ ਸਕਾਂ ਮੈਂ ਇਸ ਗੱਲ ਦੀ ਮਾਫੀ ਚਾਹਾਂਗਾ ਮੇਰੀ ਮਾਫੀ ਨਾ ਨਾ ਤੁਹਾਡਾ ਮੈਂ ਚੱਕਿਆ ਤੁਹਾਡੀ ਗੱਲ ਵੀ ਸੁਣੀ ਤੁਹਾਡੇ ਬੇਟੇ ਨਾਲ ਵੀ ਮੈਂ ਗੱਲ ਕੀਤੀ ਨਹੀਂ ਬੇਟਾ ਤੁਸੀਂ ਕਰਾਈ ਮੇਰੇ ਕੋਲ ਮੇਰੇ ਨਾਲ ਹੀ ਗੱਲ ਹੋਈ ਬੇਟੇ ਨਾਲ ਪਰ ਅੱਜ ਤੁਸੀਂ ਲੈ ਆਓ ਮੈਂ ਇੱਥੇ ਆਪਦਾ ਅੱਧਾ ਘੰਟਾ ਹੋਰ ਇਹ ਨਾਲ ਚਾਹ ਪਾਣੀ ਪੀਵਾਂਗੇ ਤੇ ਜੇ ਤੁਸੀਂ ਮੈਨੂੰ ਮੈਨੂੰ ਚਾਹੁੰਦੇ ਆ ਕਿ ਮੈਂ ਆਵਾਂ ਨਹੀਂ ਕਹਦੇ ਜੈ ਸਾਹਿਬ ਹੋਰ ਮੈਂ ਜੇਕਰ ਤੁਸੀਂ ਚਾਹੁੰਦੇ ਆ ਕਿ ਮੈਂ ਆਵਾਂ ਤੁਸੀਂ ਆਪਦਾ ਘਰ ਦਾ ਐਡਰੈਸ ਦੇ ਦਿਓ ਮੈਂ ਆ ਜੂ ਮੈਂ ਆ ਜੂ